ਮਨਰੇਗਾ ਸਕੀਮ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਹੰਗਾਮਾ ਮਚਿਆ ਹੋਇਆ ਹੈ।
ਬੀਜੇਪੀ ਸਿਰਫ ਤੇ ਸਿਰਫ ਡਰਾਮਾ ਕਰ ਰਹੀ ਹੈ, ਕਿਉਂਕਿ ਬੀਜੇਪੀ ਲੋਕ ਰੋਧ ਉਹ ਖਾਸ ਤੌਰ ਤੇ ਪੰਜਾਬ ਦੇ ਅੰਦਰ ਇਹ ਮੁਹਿੰਮ ਚਲਾ ਰਹੇ ਨੇ, ਬਲਕਿ ਹੋਰ ਸੂਬਿਆਂ ਦੇ ਵਿੱਚ ਨਹੀਂ ਚਲਾ ਰਹੇ।
ਆਖਰ ਜਿਹੜਾ ਇਹ ਨਵਾਂ ਕਾਨੂੰਨ ਹੈ, ਉਹਦੇ ਵਿੱਚ ਪੁਰਾਣੇ ਕਾਨੂੰਨ ਦੇ ਨਾਲੋਂ ਵੱਖ ਕੀ ਹੈ,
ਜੀ ਰਾਮ ਜੀ ਜਿਹੜਾ ਐਕਟ ਹੈ, ਇਹਦੇ ਵਿੱਚ ਕੇਂਦਰ ਸਰਕਾਰ ਨੇ ਨੱਬੇ ਦੀ ਥਾਂ ਤੇ ਸੱਠ ਚਾਲੀ ਦੀ ਰੇਸ਼ੋ ਕਰਤੀ। ਸੂਬਿਆਂ ਨੇ ਤਾਂ ਕਦੇ ਦਸ ਪਰਸੈਂਟ ਨਹੀਂ ਪਾਇਆ, ਚਾਲੀ ਪਰਸੈਂਟ ਕਿੱਥੋਂ ਪਾ ਦੇਣਗੇ? ਪਰ ਹੁਣ ਪੰਚਾਇਤਾਂ ਤੋਂ ਵੀ ਅਧਿਕਾਰ ਖੋਹ ਕੇ ਕੇਂਦਰ ਸਰਕਾਰ ਨੇ ਸਾਰਾ ਦਾ ਸਾਰਾ ਆਪਦੇ ਹੱਥ ਲੈ ਲਿਆ ਵੀ ਮੰਨ ਕੇ ਕਿਤੇ ਵੀ ਕਿਸੇ ਵੀ ਸੂਬੇ ਦੇ ਵਿੱਚ ਕੰਮ ਚਲਾਉਣਾ ਇਹ ਕੇਂਦਰ ਪਲਾਨ ਕਰੂਗਾ।
ਜਿਸ ਨੂੰ ਆਧਾਰ ਬਣਾ ਕੇ ਬੀਜੇਪੀ ਸਵਾਲ ਚੁੱਕ ਰਹੀ ਹੈ ਕਿ ਗੜਬੜੀਆਂ ਬਹੁਤ ਨੇ, ਮਜ਼ਦੂਰਾਂ ਤੱਕ ਤਾਂ ਪੈਸੇ ਜਾ ਹੀ ਨਹੀਂ ਰਹੇ, ਉੱਪਰ ਬੈਠੇ ਲੋਕ ਜਿਹੜੇ ਵਿੱਚ ਵਿਚਾਲੇ ਵਾਲੇ ਲੋਕ ਨੇ ਉਹੀ ਸਾਰੇ ਪੈਸੇ ਖਾ ਰਹੇ ਨੇ।
ਪਰ ਤੁਸੀਂ ਉਹਨਾਂ ਘਪਲਿਆਂ ਨੂੰ ਫੜੋ, ਆਮ ਬੰਦੇ ਦਾ ਮੰਨ ਕੇ ਕੰਮ ਕਿਉਂ ਬੰਦ ਕੀਤਾ? ਕਿਉਂਕਿ ਭਗਵੰਤ ਮਾਨ ਸਰਕਾਰ ਨੇ ਇਹ ਸਪਸ਼ਟ ਨਹੀਂ ਕੀਤਾ ਵੀ ਅਪ੍ਰੈਲ ਤੋਂ ਪੰਜਾਬ ਦੇ ਅੰਦਰ ਨਰੇਗਾ ਦੇ ਕੰਮ ਕਿਉਂ ਬੰਦ ਨੇ। ਅੱਠ ਸੌ ਬਿਆਸੀ ਕਰੋੜ ਰੁਪਇਆ ਕੇਂਦਰ ਦਾ ਆਇਆ ਹੋਇਆ ਪੰਜਾਬ ਸਰਕਾਰ ਕੋਲੇ, ਉਹ ਕੇਂਦਰ ਦੇ ਪੈਸੇ ਦਾ ਪੰਜਾਬ ਸਰਕਾਰ ਹਿਸਾਬ ਕਿਤਾਬ ਨਹੀਂ ਦੇ ਰਹੀ, ਜਿਹਦੇ ਕਾਰਨ ਕੰਮ ਬੰਦ ਹੋ ਗਏ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਕਾਰਵਾਂ, ਮੈਂ ਹਾਂ ਕੁਲਵਿੰਦਰ ਸਿੰਘ। ਦੇਸ਼ ਦੇ ਵਿੱਚ ਇਸ ਵੇਲੇ V B G RAM G, ਜਿਸ ਨੂੰ ਕਿ ਪਹਿਲਾਂ ਮਨਰੇਗਾ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਉਸ ਨੂੰ ਲੈ ਕੇ ਕਾਫੀ ਵਾਦ ਵਿਵਾਦ ਹੋ ਰਿਹਾ ਹੈ। ਇਸ ਨਵੇਂ ਕਾਨੂੰਨ ਨੂੰ ਲੈ ਕੇ ਜਿੱਥੇ ਸੰਸਦ ਤੋਂ ਲੈ ਕੇ ਸੜਕਾਂ ਤੱਕ ਪ੍ਰਦਰਸ਼ਨ ਹੋ ਰਹੇ ਨੇ, ਉੱਥੇ ਹੀ ਪੰਜਾਬ ਦੇ ਵਿੱਚ ਵੀ ਇਸ ਤੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਹਾਲਾਂਕਿ ਇਸ ਨਵੀਂ ਸਕੀਮ ਦੇ ਵਿੱਚ ਕੀ ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ ਅਤੇ ਇਹ ਮਨਰੇਗਾ ਦੇ ਨਾਲੋਂ ਕਿਸ ਤਰੀਕੇ ਵੱਖਰੀ ਹੈ ਤੇ ਇਸ ਨਾਲ ਜਿਹੜੇ ਮਨਰੇਗਾ ਮਜ਼ਦੂਰ ਨੇ ਉਹਨਾਂ ਦੀ ਜ਼ਿੰਦਗੀ ਤੇ ਕਿਸ ਤਰੀਕੇ ਦਾ ਅਸਰ ਪਵੇਗਾ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਨਾਲ ਦੀ ਨਾਲ ਪੰਜਾਬ ਦੇ ਵਿੱਚ ਮਨਰੇਗਾ ਨੂੰ ਲੈ ਕੇ ਮੌਜੂਦਾ ਸਥਿਤੀ ਕੀ ਹੈ, ਇਹ ਵੀ ਅਸੀਂ ਸਮਝਾਂਗੇ, ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ ਜਿੱਥੇ ਬੀਜੇਪੀ ਦੇ ਵੱਲੋਂ ਇਸ ਨਵੀਂ ਸਕੀਮ ਨੂੰ ਲੈ ਕੇ, ਨਵੇਂ ਕਾਨੂੰਨ ਨੂੰ ਲੈ ਕੇ ਰੈਲੀਆਂ ਕਰਨ ਦਾ ਦੌਰ ਸ਼ੁਰੂ ਕੀਤਾ ਗਿਆ ਹੈ ਤੇ ਉਹ ਵਿਰੋਧੀਆਂ ਤੇ ਇਲਜ਼ਾਮ ਲਾ ਰਹੇ ਨੇ ਕਿ ਵਿਰੋਧੀ ਧਿਰਾਂ ਇਸ ਨੂੰ ਲੈ ਕੇ ਸਿਰਫ ਝੂਠੀ ਅਫਵਾਹਾਂ ਜਿਹੜੀਆਂ ਨੇ ਉਹ ਲੋਕਾਂ ਦੇ ਵਿੱਚ ਫੈਲਾ ਰਹੀਆਂ ਨੇ। ਉਧਰ ਕਾਂਗਰਸ ਪਾਰਟੀ ਦੇ ਵੱਲੋਂ V B G RAM G ਦੇ ਖਿਲਾਫ ਵੀ ਇੱਕ ਕੈਂਪੇਨ ਦੀ ਸ਼ੁਰੂਆਤ ਕਰਨ ਦਾ ਐਲਾਨ ਕੀਤਾ ਗਿਆ ਹੈ। ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਬੀਤੇ ਦਿਨੀ ਵਿਧਾਨ ਸਭਾ ਦਾ ਇੱਕ ਇਜਲਾਸ ਸੱਦਿਆ ਗਿਆ ਸੀ, ਉਸ ਦੇ ਵਿੱਚ ਇਸ ਨਵੀਂ ਕਾਨੂੰਨ ਦੇ ਖਿਲਾਫ ਇੱਕ ਮਤਾ ਪਾਸ ਕੀਤਾ ਗਿਆ ਹੈ। ਪਰ ਅਸਲ ਦੇ ਵਿੱਚ ਗਰਾਊਂਡ ਦੇ ਉੱਤੇ ਕੀ ਕੁਝ ਇਸ ਦੀ ਸਥਿਤੀ ਹੈ, ਉਸ ਬਾਰੇ ਅਸੀਂ ਚਰਚਾ ਕਰਾਂਗੇ। ਸਾਡੇ ਨਾਲ Mazdoor Mukti Morcha ਆਜ਼ਾਦ ਦੇ ਸੂਬਾ ਪ੍ਰਧਾਨ Bhagwant Singh Samao ਜੀ ਇਸ ਵੇਲੇ ਸਾਡੇ ਨਾਲ ਜੁੜ ਰਹੇ ਨੇ ਤੇ ਉਹ ਗਰਾਊਂਡ ਦੇ ਉੱਤੇ ਵੀ ਇਸ ਮੌਜੂਦਾ ਸਮੇਂ ਜਿਹੜਾ ਹੈ ਮਨਰੇਗਾ ਮਜ਼ਦੂਰਾਂ ਨਾਲ ਸਿੱਧੇ ਤੌਰ ਤੇ ਜੁੜੇ ਹੋਏ ਨੇ। ਭਗਵਾਨ ਜੀ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਬਹੁਤ ਧੰਨਵਾਦ।
ਭਗਵਾਨ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹਾਂਗਾ ਕਿ ਇਸ ਵੇਲੇ ਜਿਹੜੀ ਇਹ VB G RAM G MNREGA scheme ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਹੰਗਾਮਾ ਮਚਿਆ ਹੋਇਆ ਹੈ, ਆਖਰ ਜਿਹੜਾ ਇਹ ਨਵਾਂ ਕਾਨੂੰਨ ਹੈ ਉਹਦੇ ਵਿੱਚ ਪੁਰਾਣੇ ਕਾਨੂੰਨ ਦੇ ਨਾਲੋਂ ਵੱਖ ਕੀ ਹੈ ਤੇ ਇਸ ਦਾ ਵਿਰੋਧ ਕਿਉਂ ਹੋ ਰਿਹਾ ਹੈ?
ਚੌਹਾਨ ਸਾਹਿਬ, ਅਠਾਰਾਂ ਦਸੰਬਰ ਨੂੰ ਕੇਂਦਰ ਸਰਕਾਰ ਨੇ ਮਤਲਬ ਇੰਨੀ ਤੇਜ਼ੀ ਨਾਲ ਇਹ ਸੋਚਿਆ ਵੀ ਨਹੀਂ ਸੀਗਾ ਦੇਸ਼ ਦੇ ਲੋਕਾਂ ਨੇ, ਮਨਰੇਗਾ ਕਾਨੂੰਨ ਜਿਹੜਾ ਅਠਾਰਾਂ ਸਾਲ ਤੋਂ ਪੇਂਡੂ ਬੇਜ਼ਮੀਨੇ ਗਰੀਬਾਂ ਨੂੰ ਰੁਜ਼ਗਾਰ ਮੁਹੱਈਆ ਕਰਾ ਰਿਹਾ ਸੀ, ਬੇਸ਼ੱਕ ਉਹਦੇ ਵਿੱਚ ਮਤਲਬ ਪੂਰਾ ਸੌ ਦਿਨ ਕੰਮ ਨਹੀਂ ਮਿਲਦਾ ਸੀਗਾ, ਤਾਂ ਵੱਡਾ ਹਿੱਸਾ ਕਹਿ ਲਿਆ ਜਾਵੇ ਕਰੋੜਾਂ ਲੋਕ ਇਸ ਨਰੇਗਾ ਕਾਨੂੰਨ ਦੇ ਤਹਿਤ ਆਪਦੀ ਰੋਜੀ ਰੋਟੀ ਚਲਾ ਰਹੇ ਸੀ। ਅਠਾਰਾਂ ਦਸੰਬਰ ਨੂੰ ਪਾਰਲੀਮੈਂਟ ਦੇ ਵਿੱਚ ਯਕਦਮ ਪਹਿਲਾਂ ਇਹਨਾਂ ਨੇ ਕਿਹਾ ਕਿ ਅਸੀਂ ਪੂਜੇ ਬਾਪੂ ਨਾਂ ਰੱਖਾਂਗੇ, ਫਿਰ ਇਹਨਾਂ ਨੇ ਰਾਤੇ ਰਾਤ ਚੇਂਜ ਕਰਕੇ ਜੀ ਰਾਮ ਜੀ ਬਲਕਿ ਨਾਂ ਰੱਖਤਾ। ਪਹਿਲੀ ਗੱਲ ਤਾਂ ਮੈਂ ਜਿਹੜੀ ਸਪਸ਼ਟ ਕਰਨੀ ਚਾਹੁੰਦਾ, ਸਾਡਾ ਨਾਂ ਨਾਲ ਕੋਈ ਵਿਰੋਧ ਨਹੀਂ ਕਿਸੇ ਦਾ, ਨਾ ਅਸੀਂ ਗਾਂਧੀ ਦੇ ਵਿਰੋਧੀ ਸੀ ਤੇ ਨਾ ਹੀ ਅਸੀਂ ਰਾਮ ਦੇ ਵਿਰੋਧੀ ਹਾਂ। ਅਸੀਂ ਤਾਂ ਇੱਥੋਂ ਤੱਕ ਕਿਹਾ ਵੀ ਜੇ ਮੋਦੀ ਸਰਕਾਰ ਨੇ ਜੀ ਰਾਮ ਦੀ ਥਾਂ ਚਾਹੇ ਉਹ ਜੀ ਮੋਦੀ ਜੀ ਰੱਖ ਲਾਂਦੇ, ਪਰ ਘੱਟੋ ਘੱਟ ਗਰੀਬਾਂ ਨੂੰ ਕੁਛ ਉਹਦੇ ਵਿੱਚ ਮਤਲਬ ਕਿ ਅਧਿਕਾਰ ਤਾਂ ਦਿੰਦੇ, ਕਿਉਂਕਿ ਮਨਰੇਗਾ ਐਕਟ ਜਿਹੜਾ ਦੋ ਹਜ਼ਾਰ ਪੰਜ ਹੈ, ਉਸ ਐਕਟ ਦੇ ਤਹਿਤ ਹਰ ਬੇਜ਼ਮੀਨੇ ਮਜ਼ਦੂਰ ਨੂੰ ਇੱਕ ਪਰਿਵਾਰ ਨੂੰ ਸੌ ਸਾਲ ਦੇ ਵਿੱਚ ਸੌ ਦਿਨਾਂ ਦੀ ਕੰਮ ਦੀ ਗਰੰਟੀ ਮਿਲੀ, ਔਰ ਉਹ ਕੰਮ ਦੀ ਗਰੰਟੀ ਦੇ ਵਿੱਚ ਜਿਹੜਾ ਬਜਟ ਹੈ, ਬਜਟ ਕੇਂਦਰ ਸਰਕਾਰ ਪਹਿਲਾਂ ਪਾਉਂਦੀ ਸੀ ਨੱਬੇ ਪਰਸੈਂਟ, ਦਸ ਪਰਸੈਂਟ ਸੂਬਾ ਪਾਉਂਦਾ ਸੀਗਾ। ਪਰ ਜੀ ਰਾਮ ਜੀ ਜਿਹੜਾ ਐਕਟ ਹੈ, ਇਹਦੇ ਵਿੱਚ ਕੇਂਦਰ ਸਰਕਾਰ ਨੇ ਨੱਬੇ ਦੀ ਥਾਂ ਤੇ ਸੱਠ ਚਾਲੀ ਦੀ ਰੇਸ਼ੋ ਕਰਤੀ। ਸੱਠ ਕਹਿੰਦੇ ਕੇਂਦਰ ਪਾਊਗਾ ਤੇ ਚਾਲੀ ਪਰਸੈਂਟ ਪਾਊਗਾ ਸੂਬਾ। ਸੂਬਿਆਂ ਨੇ ਤਾਂ ਕਦੇ ਦਸ ਪਰਸੈਂਟ ਨਹੀਂ ਪਾਇਆ, ਚਾਲੀ ਪਰਸੈਂਟ ਕਿੱਥੋਂ ਪਾ ਦੇਣਗੇ? ਔਰ ਇੱਕ ਵੱਡਾ ਜਿਹੜਾ ਧੋਖਾ ਜਾਂ ਮਤਲਬ ਕਿ ਜਿਹਨੂੰ ਕਹਿ ਲਈਏ ਵੱਡਾ ਹਮਲਾ ਮਜ਼ਦੂਰਾਂ ਦੇ ਰੁਜ਼ਗਾਰ ਤੇ ਕੀਤਾ ਇਹਨਾਂ ਨੇ, ਖੇਤੀ ਸੀਜ਼ਨ ਨੂੰ ਲੈ ਕੇ। ਇਹ ਕਹਿੰਦੇ ਵੀ ਖੇਤੀ ਸੀਜ਼ਨ ਦੇ ਤਹਿਤ ਜੀ ਰਾਮ ਦੀ ਕਾਨੂੰਨ ਦੇ ਤਹਿਤ ਸਾਲ ਦੇ ਵਿੱਚ ਜਦੋਂ ਖੇਤੀ ਸੀਜ਼ਨ ਆਊਗਾ ਹਾੜੀ ਸਾਉਣੀ, ਉਦੋਂ ਦੋ ਮਹੀਨੇ ਕੰਮ ਬੰਦ ਰਹੂਗਾ, ਉਦੋਂ ਕੰਮ ਨਹੀਂ ਦਿੱਤਾ ਜਾ ਸਕਦਾ। ਔਰ ਇਸ ਕਾਨੂੰਨ ਦੇ ਤਹਿਤ ਅਸੀਂ ਜਿਹੜੀ ਪਹਿਲਾਂ ਲੜਾਈ ਲੜੀ ਜਦੋਂ ਇਹ ਕਾਨੂੰਨ ਹਾਸਲ ਕੀਤਾ, ਕਿਉਂਕਿ ਖੇਤੀ ਖੇਤਰ ਸਮੇਤ ਹਰ ਜਗ੍ਹਾ ਆਧੁਨਿਕ ਮਸ਼ੀਨਰੀ ਆ ਗਈ। ਗਰੀਬ ਬੰਦਾ ਜਿਹੜਾ ਬੰਦਾ ਦਿਹਾੜੀਦਾਰ ਸੀ, ਉਹ ਖੇਤਾਂ 'ਚ ਕੰਮ ਕਰਦਾ ਸੀ ਜਾਂ ਕਿਤੇ ਸੜਕਾਂ ਤੇ ਕੰਮ ਕਰਦਾ ਸੀ, ਉਸਾਰੀ ਦਾ ਕੰਮ ਕਰਦਾ ਸੀ, ਉਹਨਾਂ ਦੇ ਹੱਥਾਂ 'ਚੋਂ ਮਸ਼ੀਨਾਂ ਨੇ ਕੰਮ ਖੋਹ ਲਿਆ।
ਮਸ਼ੀਨੀਕਰਨ ਦੇ ਕਾਰਨ ਜਿਹੜਾ ਬੇਰੁਜ਼ਗਾਰ ਮਜ਼ਦੂਰ ਹੋਇਆ ਸੀ, ਉਹਦੇ ਤਹਿਤ ਹੀ ਉਹਦੀ ਭਰਪਾਈ ਲਈ ਇਹ ਮਨਰੇਗਾ ਐਕਟ ਆਇਆ ਸੀਗਾ ਕਿ ਠੀਕ ਹੈ, ਸਾਲ ਦੇ ਵਿੱਚ ਸੌ ਦਿਨ ਸਰਕਾਰ ਮਜ਼ਦੂਰਾਂ ਨੂੰ ਕੰਮ ਦੇਊ ਜਾਂ ਬੇਰੁਜ਼ਗਾਰੀ ਭੱਤਾ ਦੇਊ। ਪਰ ਜੀ ਰਾਮ ਜੀ ਦੇ ਤਹਿਤ ਇਹ ਐਕਟ ਦੇ ਵਿੱਚ ਆ ਗਿਆ ਕਿ ਜੇ ਸੂਬੇ ਨੇ ਚਾਲੀ ਪਰਸੈਂਟ ਪਾ ਵੀ ਦਿੱਤਾ ਕੋਟਾ ਆਪਦਾ, ਫਿਰ ਵੀ ਕੇਂਦਰ ਸਰਕਾਰ ਤੈਅ ਕਰੂਗੀ ਕਿਹੜੇ ਸੂਬੇ ਦੇ ਵਿੱਚ, ਕਿਹੜੇ ਏਰੀਏ ਦੇ ਵਿੱਚ ਕਿਹੜੇ ਕੰਮ ਚਲਾਉਣੇ ਨੇ, ਕਿਹੜੇ ਕੰਮ ਨਹੀਂ ਚਲਾਉਣੇ, ਇਹ ਸੂਬਾ ਤੈਅ ਕਰੂਗਾ। ਪਰ ਪਿਛਲੇ ਐਕਟ ਦੇ ਵਿੱਚ, ਮਨਰੇਗਾ ਐਕਟ ਦੇ ਵਿੱਚ ਪੰਚਾਇਤਾਂ ਤੈਅ ਕਰਦੀਆਂ ਸੀ ਕਿ ਪਿੰਡ ਦੀ ਪੰਚਾਇਤ ਬਜਟ ਬਣਾਓ। ਉਹ ਬਜਟ ਚਾਹੇ ਪਿੰਡ ਦੀ ਪੰਚਾਇਤ ਦੋ ਕਰੋੜ ਦਾ ਬਣਾ ਲਾਂਦੀ, ਪਰ ਉਹਨੂੰ ਕੋਈ ਬਜਟ ਦੇ ਵਿੱਚ ਮੰਨ ਕੇ ਕੋਈ ਇਹ ਨਹੀਂ ਕਹਿੰਦਾ ਸੀਗਾ ਵੀ ਮੰਨ ਕੇ ਤੁਸੀਂ ਇੰਨਾ ਬਜਟ ਕਿਉਂ ਬਣਾਇਆ। ਪਰ ਹੁਣ ਪੰਚਾਇਤਾਂ ਤੋਂ ਵੀ ਅਧਿਕਾਰ ਖੋਹ ਕੇ ਕੇਂਦਰ ਸਰਕਾਰ ਨੇ ਸਾਰਾ ਦਾ ਸਾਰਾ ਆਪਦੇ ਹੱਥ ਲੈ ਲਿਆ ਵੀ ਮੰਨ ਕੇ ਕਿਤੇ ਵੀ ਕਿਸੇ ਵੀ ਸੂਬੇ ਦੇ ਵਿੱਚ ਕੰਮ ਚਲਾਉਣਾ ਇਹ ਕੇਂਦਰ ਪਲਾਨ ਕਰੂਗਾ ਚਾਲੀ ਪਰਸੈਂਟ ਭਰਨ ਦੇ ਬਾਵਜੂਦ ਵੀ। ਤਾਂ ਅਸੀਂ ਇਹਨੂੰ ਮੰਨ ਹਾਂਜੀ ਹਾਂਜੀ ਔਰ ਪੰਜਾਬ ਦੇ ਅੰਦਰ ਚੌਹਾਨ ਸਾਹਿਬ ਅਪ੍ਰੈਲ ਤੋਂ ਜਿਹੜੇ ਵੱਡੇ ਕੰਮ ਨੇ ਮਨਰੇਗਾ ਦੇ, ਜਿੱਥੇ ਡੇਢ ਡੇਢ ਸੌ ਬੰਦਾ ਕੰਮ ਕਰਦਾ ਸੀ, ਦੋ ਦੋ ਸੌ ਬੰਦਾ ਕੰਮ ਕਰਦਾ ਸੀ, ਨਹਿਰਾਂ ਦੀ ਸਫਾਈ, ਡਰੇਨਾਂ ਦੀ ਸਫਾਈ, ਰਸਤਿਆਂ ਦੀਆਂ ਸਫਾਈਆਂ, ਵਾਟਰ ਵਰਕਸ ਦੀਆਂ ਸਫਾਈਆਂ, ਇਹ ਸਾਰੇ ਦੇ ਸਾਰੇ ਕੰਮ ਨੇ ਜਿਹੜੇ ਠੱਪ ਕਰ ਦਿੱਤੇ ਗਏ ਨੇ। ਤੁਸੀਂ ਜ਼ਿਕਰ ਕੀਤਾ ਸੀ ਪੰਜਾਬ ਸਰਕਾਰ ਦਾ ਵੀ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਉਹਨਾਂ ਨੇ, ਪਰ ਅਸੀਂ ਇਸ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਨੂੰ ਵੀ ਇੱਕ ਡਰਾਮਾ ਕਿਹਾ, ਕਿਉਂਕਿ ਭਗਵੰਤ ਮਾਨ ਸਰਕਾਰ ਨੇ ਇਹ ਸਪਸ਼ਟ ਨਹੀਂ ਕੀਤਾ ਵੀ ਅਪ੍ਰੈਲ ਤੋਂ ਪੰਜਾਬ ਦੇ ਅੰਦਰ ਨਰੇਗਾ ਦੇ ਕੰਮ ਕਿਉਂ ਬੰਦ ਨੇ। ਅੱਠ ਸੌ ਬਿਆਸੀ ਕਰੋੜ ਰੁਪਇਆ ਕੇਂਦਰ ਦਾ ਆਇਆ ਹੋਇਆ ਪੰਜਾਬ ਸਰਕਾਰ ਕੋਲੇ, ਉਹ ਕੇਂਦਰ ਦੇ ਪੈਸੇ ਦਾ ਪੰਜਾਬ ਸਰਕਾਰ ਹਿਸਾਬ ਕਿਤਾਬ ਨਹੀਂ ਦੇ ਰਹੀ, ਜਿਹਦੇ ਕਾਰਨ ਕੰਮ ਬੰਦ ਹੋ ਗਏ। ਹੁਣ ਵਿਧਾਨ ਸਭਾ ਦੇ ਵਿੱਚ ਜੀ ਰਾਮ ਜੀ ਦੇ ਖਿਲਾਫ ਤਾਂ ਮਤਲਬ ਮਤਾ ਪਾਤਾ। ਅਸੀਂ ਮੰਗ ਕੀਤੀ ਸੀ ਵੀ ਠੀਕ ਹੈ, ਤੁਸੀਂ ਜੀ ਰਾਮ ਜੀ ਦੇ ਖਿਲਾਫ ਮਤਾ ਪਾਉਂਦੇ ਹੋ ਤੇ ਲੇਬਰ ਕੋਡ ਕਿੱਥੇ ਜਾਣਗੇ? ਉਹ ਵੀ ਕੇਂਦਰ ਸਰਕਾਰ ਨੇ ਪਾਸ ਕੀਤੇ ਨੇ, ਉਹਨਾਂ ਦੇ ਮਾਮਲੇ ਤੇ ਕਿਉਂ ਨਹੀਂ ਬੋਲਦੇ? ਮਤਲਬ ਮਨਰੇਗਾ ਕਾਨੂੰਨ ਹੈ ਜਿਹੜਾ, ਇਹ ਕਾਨੂੰਨ ਨੂੰ ਸਰਕਾਰ ਨੇ ਇੱਕ ਸਕੀਮ ਦੇ ਵਿੱਚ ਤਬਦੀਲ ਕਰਨ ਦੀ ਨੀਤੀ ਅਪਣਾ ਲਈ। ਪਹਿਲਾਂ ਇਹ ਐਕਟ ਸੀ, ਜੇ ਬੰਦੇ ਨੂੰ ਕੰਮ ਨਾ ਵੀ ਦੇਵੇ ਸਰਕਾਰ, ਕਿਉਂਕਿ ਪਹਿਲੇ ਐਕਟ ਦੇ ਵਿੱਚ ਇਹ ਸੀ ਵੀ ਮਜ਼ਦੂਰ ਨੇ ਐਪਲੀਕੇਸ਼ਨ ਦੇਣੀ ਹੈ, ਉਹਨੂੰ ਪੰਦਰਾਂ ਦਿਨਾਂ ਬਾਅਦ ਕੰਮ ਮਿਲੂਗਾ। ਜੇ ਕੰਮ ਪੰਦਰਾਂ ਦਿਨਾਂ ਬਾਅਦ ਕੰਮ ਨਾ ਮਿਲਿਆ ਤਾਂ ਉਹਨੂੰ ਬੇਰੁਜ਼ਗਾਰੀ ਭੱਤਾ ਦਾ ਪ੍ਰਬੰਧ ਸੀ ਉਹਦੇ ਵਿੱਚ। ਪਰ ਹੁਣ ਇਹਦੇ ਵਿੱਚ ਮਿਲ ਕੇ ਕਰ ਦਿੱਤਾ ਗਿਆ ਵੀ ਕੇਂਦਰ ਜਦੋਂ ਚਾਹੂਗਾ ਵੀ ਕਿਹੜੇ ਏਰੀਏ ਦੇ ਵਿੱਚ ਕੰਮ ਚੱਲੂਗਾ ਉਦੋਂ ਚੱਲੂਗਾ। ਮਜ਼ਦੂਰਾਂ ਦੇ ਹੱਕਾਂ ਦੇ ਉੱਤੇ ਜੀ ਰਾਮ ਜੀ ਕਾਨੂੰਨ ਦੇ ਤਹਿਤ ਜੀ ਬਹੁਤ ਵੱਡਾ ਹਮਲਾ ਕੀਤਾ ਗਿਆ, ਇਹ ਮਜ਼ਦੂਰਾਂ ਨਾਲ ਧੋਖਾ। ਮਤਲਬ ਅਸੀਂ ਇਹਦੇ ਖਿਲਾਫ ਸੰਘਰਸ਼ ਕਰ ਰਹੇ ਹਾਂ ਕਿ ਪੁਰਾਣੇ ਕਾਨੂੰਨ ਨੂੰ ਬਹਾਲ ਕੀਤਾ ਜਾਵੇ, ਮਜ਼ਦੂਰਾਂ ਦੇ ਜਿਹੜੇ ਬਰਾਬਰ ਦੇ ਹੱਕ ਸੀ ਉਹਨਾਂ ਨੂੰ ਮਤਲਬ ਕਿ ਜਿਉਂਦਾ ਤਿਉਂ ਰੱਖਿਆ ਜਾਵੇ ਔਰ ਘੱਟੋ ਘੱਟ ਸਾਲ ਦੇ ਵਿੱਚ ਦੋ ਸੌ ਦਿਨ ਦੀ ਗਰੰਟੀ ਕਰੇ ਸਰਕਾਰ ਤੇ ਅੱਠ ਸੌ ਰੁਪਇਆ ਦਿਹਾੜੀ ਘੱਟੋ ਘੱਟ ਅੱਜ ਦੇ ਮਹਿੰਗਾਈ ਦੇ ਯੁੱਗ ਦੇ ਵਿੱਚ ਹੋਣੀ ਚਾਹੀਦੀ ਹੈ। ਸਾਡੀ ਲੜਾਈ ਇਹ ਹੈ, ਪਰ ਕੇਂਦਰ ਸਰਕਾਰ ਉਹ ਕਾਨੂੰਨ ਨੂੰ ਵੀ ਖਤਮ ਕਰਨ ਤੇ ਲੱਗੀ ਹੋਈ।
ਭਗਵਾਨ ਜੀ, ਬੀਜੇਪੀ ਜੋ ਹੁਣ ਕੈਂਪੇਨ ਪੰਜਾਬ ਦੇ ਵਿੱਚ ਵੀ ਸ਼ੁਰੂ ਕਰ ਚੁੱਕੀ ਹੈ, ਉਹ ਕਹਿ ਰਹੇ ਨੇ ਕਿ ਅਸੀਂ ਸੌ ਤੋਂ ਵਧਾ ਕੇ ਇੱਕ ਸੌ ਪੱਚੀ ਦਿਨ ਕਰ ਦਿੱਤੇ ਨੇ। ਦੂਜਾ, ਜਦੋਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਬੀਤੇ ਦਿਨੀ ਜਦੋਂ ਸੈਸ਼ਨ ਚੱਲ ਰਿਹਾ ਸੀ ਪੰਜਾਬ ਵਿਧਾਨ ਸਭਾ 'ਚ, ਉਹ ਇਹ ਕਹਿ ਰਹੇ ਸੀ ਕਿ ਦਸ ਹਜ਼ਾਰ ਤੋਂ ਜ਼ਿਆਦਾ ਗੜਬੜੀ ਦੇ ਕੇਸ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਸਾਹਮਣੇ ਆਏ।
ਬਿਲਕੁਲ ਚੌਹਾਨ ਸਾਹਿਬ, ਜਿਹੜੀ ਪੱਚੀ ਦਿਨਾਂ ਦਾ ਵਾਅਦਾ ਕੀਤਾ, ਪੱਚੀ ਦਿਨਾਂ ਦਾ ਵਾਅਦਾ ਕਰਤਾ ਤੇ ਸਾਲ ਦੇ ਵਿੱਚ ਬਾਰਾਂ ਮਹੀਨਿਆਂ ਦੀ ਥਾਂ ਤੇ ਦਸ ਮਹੀਨੇ ਕਰਤੇ। ਬਾਰਾਂ ਮਹੀਨਿਆਂ 'ਚ ਤਾਂ ਸੌ ਦਿਨ ਮਜ਼ਦੂਰਾਂ ਨੂੰ ਕੰਮ ਨਹੀਂ ਮਿਲਿਆ, ਦਸ ਮਹੀਨਿਆਂ 'ਚ ਮਜ਼ਦੂਰਾਂ ਨੂੰ ਕਿੱਦਾਂ ਕਿੱਦਾਂ ਮਾਰ ਕੇ ਇੱਕ ਸੌ ਪੱਚੀ ਦਿਨ 'ਚ। ਉਹ ਕਹਾਵਤ ਆ ਕਿ ਕੱਟੇ ਨੂੰ ਮਣ ਦੁੱਧ ਦਾ ਕੀ ਭਾਅ, ਜਿਵੇਂ ਪੰਜਾਬ ਦੇ ਵਿੱਚ ਕਹਾਵਤ ਆ ਪੰਜਾਬੀ 'ਚ, ਮਤਲਬ ਇੱਕ ਸੌ ਪੱਚੀ ਦਿਨਾਂ ਦਾ ਤਾਂ ਦਿਖਾ ਰਹੇ ਨੇ ਉਹ ਵੀ ਅਸੀਂ ਪੱਚੀ ਦਿਨ ਵਧਾਤਾ, ਦੇਖੋ ਤੁਹਾਡੇ ਲਈ ਪੱਚੀ ਦਿਨ ਹੋਰ ਵਾਧਾ ਕਰਤਾ, ਪਰ ਦੂਸਰੇ ਪਾਸੇ ਦੋ ਮਹੀਨੇ ਕੰਮ ਹੀ ਬੰਦ ਕਰਤਾ। ਉਹ ਕੰਮ ਕਿੱਥੋਂ ਮਿਲੂ? ਹੁਣ ਖੇਤੀ ਦੇ ਵਿੱਚ ਚੌਹਾਨ ਸਾਹਿਬ, ਪੰਜਾਬ ਦੀ ਖੇਤੀ ਕੁੱਲ ਮਸ਼ੀਨਰੀਕਰਨ ਹੋ ਚੁੱਕਿਆ ਉਹਦਾ। ਸਿਰਫ ਇੱਕ ਮਹੀਨਾ ਸਾਲ ਦੇ ਵਿੱਚ ਮਜ਼ਦੂਰਾਂ ਨੂੰ ਜਦੋਂ ਝੋਨਾ ਲੱਗਦਾ ਉਦੋਂ ਕੰਮ ਮਿਲਦਾ, ਬਾਕੀ ਮਸ਼ੀਨ ਵੱਢਦੀ ਹੈ, ਬੀਜਦੀ ਹੈ। ਹੁਣ ਕਣਕ ਬੀਜੀ ਹੈ ਮਸ਼ੀਨ ਨੇ ਬੀਜੀ ਹੈ, ਵੱਢੂ ਵੀ ਮਸ਼ੀਨ, ਚੱਕੂ ਵੀ ਮਸ਼ੀਨ। ਖੇਤੀ ਦੇ ਵਿੱਚੋਂ ਤਾਂ ਮਜ਼ਦੂਰ ਵਿਹਲਾ ਹੋ ਚੁੱਕਿਆ। ਸਾਡਾ ਏਰੀਆ ਮਾਲਵਾ ਬੈਲਟ ਹੈ ਜਿਹੜੀ, ਇਹ ਅੱਗੇ ਇਹਨੂੰ ਕਾਟਨ ਬੈਲਟ ਕਿਹਾ ਜਾਂਦਾ ਹੁੰਦਾ, ਪਰ ਇਹ ਅੱਜ ਵੀ ਕਾਟਨ ਬੈਲਟ ਦੇ ਵਿੱਚ ਵੀ ਅੱਜ ਪੂਰੀ ਤੁਸੀਂ ਦੇਖੋਗੇ ਮਤਲਬ ਕਿ ਪੂਰਾ ਦਾ ਪੂਰਾ ਝੋਨਾ ਵਿਛ ਚੁੱਕਿਆ। ਖੇਤੀ 'ਚੋਂ ਤਾਂ ਪਹਿਲਾਂ ਵਿਹਲੇ ਹੋ ਚੁੱਕੇ ਨੇ। ਮਤਲਬ ਇਹ ਖੇਤੀ ਪੰਜਾਬ ਦੀ ਖੇਤੀ ਤੇ ਉੱਤਰੀ ਭਾਰਤ ਦੇ ਜਿਹੜੇ ਸਾਊਥ ਦੇ ਸੂਬੇ ਨੇ ਉਹਨਾਂ ਨੂੰ ਵੱਖਰੀ ਹੈ। ਮਤਲਬ ਇਸ ਲਈ ਇੱਕ ਸੌ ਪੱਚੀ ਦਿਨਾਂ ਦਾ ਵੀ ਕੋਈ ਮਜ਼ਦੂਰਾਂ ਨੂੰ ਲਾਭ ਨਹੀਂ ਹੋਣਾ। ਜਦੋਂ ਕਾਨੂੰਨੀ ਬਲਕਿ ਸਾਰਾ ਦਾ ਸਾਰਾ ਕੇਂਦਰ ਸਰਕਾਰ ਨੇ ਆਪਦੇ ਹੱਥ ਲੈ ਲਿਆ, ਉਹ ਇੱਕ ਸੌ ਪੱਚੀ ਦਾ ਮਜ਼ਦੂਰਾਂ ਨੂੰ ਲਾਭ ਕੀ ਹੋਣਾ? ਬੀਜੇਪੀ ਸਿਰਫ ਤੇ ਸਿਰਫ ਡਰਾਮਾ ਕਰ ਰਹੀ ਹੈ, ਕਿਉਂਕਿ ਬੀਜੇਪੀ ਲੋਕ ਰੋਧ ਉਹ ਖਾਸ ਤੌਰ ਤੇ ਪੰਜਾਬ ਦੇ ਅੰਦਰ ਇਹ ਮੁਹਿੰਮ ਚਲਾ ਰਹੇ ਨੇ, ਬਲਕਿ ਹੋਰ ਸੂਬਿਆਂ ਦੇ ਵਿੱਚ ਨਹੀਂ ਚਲਾ ਰਹੇ, ਕਿਉਂਕਿ ਪੰਜਾਬ ਦੇ ਅੰਦਰ ਖੇਤੀ ਖੇਤਰ ਦੇ ਵਿੱਚ ਲੋਕਾਂ ਨੂੰ ਕੰਮ ਹੀ ਨਹੀਂ ਮਿਲ ਰਿਹਾ। ਇਸ ਲਈ ਅਸੀਂ ਮੰਗ ਕਰਦੇ ਹਾਂ ਵੀ ਮੰਨ ਕੇ ਇਹ ਦੋ ਮਹੀਨੇ ਇਹ ਵੀ ਲਾਗੂ ਕੀਤਾ ਜਾਵੇ ਕੰਮ, ਔਰ ਪਹਿਲਾਂ ਦੀ ਤਰ੍ਹਾਂ ਪੰਚਾਇਤਾਂ ਨੂੰ ਅਧਿਕਾਰ ਦਿੱਤਾ ਜਾਵੇ ਵੀ ਪੰਚਾਇਤ ਬਜਟ ਬਣਾਉਣ, ਪੰਚਾਇਤ ਕੰਮ ਦੀ ਡਿਮਾਂਡ ਕਰਨ, ਮਜ਼ਦੂਰਾਂ ਨੂੰ ਜਿਹੜੇ ਪਹਿਲਾਂ ਹੱਕ ਸੀ ਉਹ ਬਹਾਲ ਹੋਣੇ ਚਾਹੀਦੇ ਨੇ। ਇੱਕ ਸੌ ਪੱਚੀ ਦਾ ਇਹ ਸਾਰਾ ਡਰਾਮਾ ਜੀ, ਇਹਦਾ ਕੋਈ ਮਜ਼ਦੂਰਾਂ ਨੂੰ ਫਾਇਦਾ ਨਹੀਂ ਹੋਣਾ, ਇਸੇ ਲਈ ਅਸੀਂ ਸੰਘਰਸ਼ ਕਰ ਰਹੇ ਹਾਂ।
ਵਿੱਚ ਵੀ ਮਨਰੇਗਾ 'ਚ ਬਹੁਤ ਸਾਰੀਆਂ ਗੜਬੜੀਆਂ ਦੇ ਮਾਮਲੇ ਸਾਹਮਣੇ ਆਏ ਨੇ। ਇਹ ਇਲਜ਼ਾਮ ਲੱਗਦੇ ਰਹੇ ਨੇ ਕਿ ਜਾਲੀ ਤੌਰ ਦੇ ਉੱਤੇ ਜਿਹੜੇ ਮਨਰੇਗਾ ਮਜ਼ਦੂਰ ਖੜੇ ਕਰ ਦਿੱਤੇ ਜਾਂਦੇ ਨੇ ਤੇ ਪੈਸੇ ਕਿਸੇ ਹੋਰ ਦੇ ਖਾਤੇ ਜਾਂਦੇ ਨੇ ਤੇ ਉਹ ਸਿਰਫ ਨਾਮ ਦੇ ਮਨਰੇਗਾ ਮਜ਼ਦੂਰ ਹੁੰਦੇ ਨੇ। ਇਹ ਜਿਹੜੇ ਪੰਜਾਬ 'ਚ ਘੁਟਾਲੇ ਹੋਏ ਨੇ, ਜਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਤਾਂ ਪੂਰੇ ਸੌ ਦਿਨ ਦਾ ਰੁਜ਼ਗਾਰ ਵੀ ਜਿਹੜਾ ਨਹੀਂ ਮਿਲ ਰਿਹਾ, ਪੰਜਾਬ ਤੋਂ ਇਲਾਵਾ ਹੋਰ ਸੂਬਿਆਂ 'ਚ ਵੀ ਇਸ ਤਰੀਕੇ ਦੀ ਹਾਲਤ ਹੈ।
ਤਾਂ ਜਿਹੜੀ ਇਹ ਸਥਿਤੀ ਹੈ, ਜਿਹੜੀ ਜਿਹੜੀ ਇਸ ਵੇਲੇ ਜਿਹੜੀਆਂ ਜਿਸ ਨੂੰ ਆਧਾਰ ਬਣਾ ਕੇ ਬੀਜੇਪੀ ਸਵਾਲ ਚੁੱਕ ਰਹੀ ਹੈ ਕਿ ਗੜਬੜੀਆਂ ਬਹੁਤ ਨੇ, ਮਜ਼ਦੂਰਾਂ ਤੱਕ ਤਾਂ ਪੈਸੇ ਜਾ ਹੀ ਨਹੀਂ ਰਹੇ, ਉੱਪਰ ਬੈਠੇ ਲੋਕ ਜਿਹੜੇ ਵਿੱਚ ਵਿਚਾਲੇ ਵਾਲੇ ਲੋਕ ਨੇ ਉਹੀ ਸਾਰੇ ਪੈਸੇ ਖਾ ਰਹੇ।
ਦੇਖੋ, ਇਹਦੇ ਵਿੱਚ ਕੋਈ ਦੋ ਰਹਿਮਾ ਨਹੀਂ, ਇਹ ਸੱਚਾਈ ਹੈ ਜੀ। ਅਰਬਾਂ ਰੁਪਈਆ ਜਿਹੜਾ ਨਰੇਗਾ ਦਾ ਪੈਸਾ ਸੀ, ਉਹ ਅਫਸਰਸ਼ਾਹੀ ਤੇ ਲੀਡਰ ਮਿਲ ਕੇ ਖਾ ਰਹੇ ਨੇ, ਜਾਲੀ ਬੰਦਿਆਂ ਦੇ ਨਾਂ ਤੇ ਹਾਜ਼ਰੀਆਂ ਲਵਾ ਕੇ। ਸਾਡੀ ਪਿਛਲੇ ਸਤਾਈ ਨਵੰਬਰ ਨੂੰ ਸ਼ਿਵਰਾਜ ਚੌਹਾਨ ਨਾਲ ਜਲੰਧਰ ਮੀਟਿੰਗ ਹੋਈ, ਅਸੀਂ ਉਹਦੇ ਅੰਕੜੇ ਵੀ ਦਿੱਤੇ ਵੀ ਮਿਲ ਕੇ ਇੰਨੇ ਇੰਨੇ ਮਿਲ ਕੇ ਤੁਸੀਂ ਜ਼ਿਲ੍ਹਿਆਂ ਦੇ ਵਿੱਚ ਮਿਲ ਕੇ ਘਪਲੇ ਹੋਏ ਨੇ, ਪਰ ਤੁਸੀਂ ਉਹਨਾਂ ਘਪਲਿਆਂ ਨੂੰ ਫੜੋ, ਆਮ ਬੰਦੇ ਦਾ ਮਿਲ ਕੇ ਕੰਮ ਕਿਉਂ ਬੰਦ ਕੀਤਾ ਤੁਸੀਂ? ਹੁਣ ਭ੍ਰਿਸ਼ਟਾਚਾਰ ਦਾ ਦੋਸ਼ ਲਾ ਕੇ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਪੰਜਾਬ ਦੇ ਵਿੱਚ ਕੰਮ ਬੰਦ ਹੈ। ਇਹ ਤਾਂ ਅਠਾਰਾਂ ਅਠਾਰਾਂ ਦਸੰਬਰ ਨੂੰ ਪੇਸ਼ ਹੋਇਆ ਜੀ ਜੀ ਰਾਮ ਜੀ ਦਾ। ਸਾਡੀ ਮਿਲ ਕੇ ਸ਼ਿਵਰਾਜ ਚੌਹਾਨ ਜੀ ਨੂੰ ਵੀ ਇਹੀ ਬੇਨਤੀ ਸੀ ਵੀ ਜਿਨ੍ਹਾਂ ਨੇ ਘਪਲਾ ਕੀਤਾ ਤੁਸੀਂ ਉਹਨਾਂ ਨੂੰ ਸਾਹਮਣੇ ਲਿਆਓ। ਜਿਹੜੇ ਦਿਹਾੜੀ ਕਰਕੇ ਰੋਟੀ ਖਾਣਾ ਚਾਹੁੰਦੇ ਨੇ, ਆਪਦਾ ਪਰਿਵਾਰ ਪਾਲਦੇ ਨੇ, ਤੁਸੀਂ ਉਹਨਾਂ ਦਾ ਕੰਮ ਕਿਉਂ ਬੰਦ ਕੀਤਾ? ਇਹ ਮੁਕਤਸਰ ਜ਼ਿਲ੍ਹੇ 'ਚ ਔਰ ਅਬੋਹਰ 'ਚ, ਜਿੱਥੇ ਸੁਨੀਲ ਜਾਖੜ ਜੀ ਖੁਦ ਆਪ ਨੇ, ਬੇਸ਼ੱਕ ਹੁਣ ਉਹ ਬਣ ਕੇ ਬੀਜੇਪੀ ਦੇ ਪ੍ਰਧਾਨ ਨੇ, ਪਰ ਕਾਂਗਰਸ ਦੇ ਰਾਜ ਦੇ ਵਿੱਚ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਘਪਲਾ ਹੋਇਆ, ਕਰੋੜਾਂ ਰੁਪਈਆਂ ਦਾ ਬਲਕਿ ਘਪਲਾ ਹੋਇਆ। ਇਹ ਮੁਕਤਸਰ ਹੋ ਗਿਆ ਤੇ ਅਬੋਹਰ ਏਰੀਆ ਹੋ ਗਿਆ। ਹੈ ਸਾਰੇ ਪੰਜਾਬ 'ਚ ਹੀ ਹੈ, ਪਰ ਮੁਕਤਸਰ ਤੇ ਅਬੋਹਰ ਏਰੀਆ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਹੋਇਆ। ਇੱਕ ਇੱਕ ਕੰਮ ਹੈ ਜਿਹੜਾ ਮਹੀਨੇ ਦੇ ਵਿੱਚ ਦੋ ਦੋ ਵਾਰੀ ਮਿਲ ਕੇ ਕਰਵਾ ਲਿਆ ਗਿਆ ਕਾਗਜ਼ਾਂ ਦੇ ਵਿੱਚ। ਅਸੀਂ ਮੰਗ ਕਰਦੇ ਕਿ ਭ੍ਰਿਸ਼ਟਾਚਾਰੀਆਂ ਨੂੰ ਫੜਿਆ ਜਾਵੇ, ਪਰ ਮਜ਼ਦੂਰਾਂ ਤੋਂ ਕੰਮ ਨਾ ਖੋਹਿਆ ਜਾਵੇ। ਇਹ 'ਚ ਕੋਈ ਦੋ ਰਾਏ ਨਹੀਂ ਵੀ ਭ੍ਰਿਸ਼ਟਾਚਾਰ ਨਹੀਂ ਹੋਇਆ। ਭ੍ਰਿਸ਼ਟਾਚਾਰ ਦੇ ਤਹਿਤ ਹੀ ਕੰਮ ਬੰਦ ਕੀਤੇ ਨੇ ਪੰਜਾਬ ਦੇ ਅੰਦਰ ਦੋ ਹਜ਼ਾਰ ਅਪ੍ਰੈਲ ਪੱਚੀ ਤੋਂ।
ਤੇ ਤੁਸੀਂ ਜੇ ਮੈਨੂੰ ਮੋਟਾ-ਮੋਟਾ ਪੰਜਾਬ ਦੀ ਸਥਿਤੀ ਦੱਸ ਸਕੋ ਵੀ ਪੰਜਾਬ ਦੇ ਵਿੱਚ ਜਿਹੜੇ ਮਨਰੇਗਾ ਦੇ ਮਜ਼ਦੂਰ ਨੇ ਉਹਨਾਂ ਦੀ ਕੀ ਸਥਿਤੀ ਹੈ ਇਸ ਵੇਲੇ, ਕਿੰਨੀ ਕੁ ਉਹਨਾਂ ਦੀ ਗਿਣਤੀ ਹੈ ਤੇ ਪਿਛਲੇ ਸਮੇਂ ਦੌਰਾਨ ਕਿੰਨਾ ਕੁ ਕੰਮ ਉਹਨਾਂ ਨੂੰ ਸਾਲ ਦੇ ਵਿੱਚ ਮਿਲਦਾ ਹੈ?
ਚੌਹਾਨ ਸਾਹਿਬ, ਸਤਾਈ ਲੱਖ ਕਾਰਡ ਹੈ ਪੰਜਾਬ ਦੇ ਵਿੱਚ, ਜਿਹਦੇ ਵਿੱਚੋਂ ਪੰਦਰਾਂ ਲੱਖ ਐਕਟਿਵ ਕਾਰਡ ਜਿਹੜੇ ਕੰਮ ਤੇ ਜਾਂਦੇ ਨੇ, ਐਕਟਿਵ ਨੇ। ਔਰ ਇਹਦੇ ਵਿੱਚ ਵੱਡਾ ਹਿੱਸਾ ਔਰਤਾਂ ਕੰਮ ਕਰਦੀਆਂ ਨੇ ਜੀ ਤੇ ਬਜ਼ੁਰਗ ਕੰਮ ਕਰਦੇ ਨੇ, ਕਿਉਂਕਿ ਇਹ ਕਾਨੂੰਨ ਦੇ ਵਿੱਚ ਕੋਈ ਉਮਰ ਦੀ ਸੀਮਾ ਨਹੀਂ। ਅਠਾਰਾਂ ਸਾਲ ਤੋਂ ਉੱਪਰ ਚਾਹੇ ਸੌ ਸਾਲ ਦਾ ਬੰਦਾ ਵੀ ਉਹ ਵੀ ਕੰਮ ਕਰ ਸਕਦਾ। ਇਹ ਕਾਨੂੰਨ ਦੇ ਤਹਿਤ ਮੈਂ ਤੁਹਾਨੂੰ ਮਾਲਵੇ ਏਰੀਏ ਦੇ ਵਿੱਚ ਦੱਸਾਂ, ਖਾਸ ਤੌਰ ਤੇ ਜਦੋਂ ਇਹ ਕਾਨੂੰਨ ਨਹੀਂ ਸੀ ਤਾਂ ਇਦੋਂ ਪਹਿਲਾਂ ਸਾਡੇ ਸਮਾਜ ਦੀਆਂ ਔਰਤਾਂ ਹਜ਼ਾਰ ਹਜ਼ਾਰ ਰੁਪਏ ਦੇ ਵਿਆਜ 'ਚ ਪੇਂਡੂ ਧਨਾਢਾਂ ਦੇ ਗੋਹਾ ਕਰਦੀਆਂ ਸੀ, ਸਿਰਫ ਵਿਆਜ ਵਿਆਜ ਦੇ। ਜਦੋਂ ਇਹ ਕਾਨੂੰਨ ਆਇਆ, ਗਰੀਬ ਔਰਤਾਂ ਦੇ ਸਿਰ ਤੋਂ ਗੋਹੇ ਕੂੜੇ ਦਾ ਬੱਠਲ ਉਤਰਿਆ ਔਰ ਬਜ਼ੁਰਗਾਂ ਦਾ ਬਹੁਤ ਵੱਡਾ ਸਹਾਰਾ ਬਣਿਆ।
ਹੁਣ ਜਿਹੜੇ ਦਿਹਾੜੀਦਾਰ ਪਰਿਵਾਰ ਸੀ, ਉਹਨਾਂ ਦੇ ਗਾਂਹ ਬਜ਼ੁਰਗ ਸੀ, ਉਹਨਾਂ ਦੇ ਗਾਂਹ ਮੁੰਡੇ ਨੇ ਦਿਹਾੜੀ ਕਰਦੇ ਨੇ, ਉਹਨਾਂ ਦਾ ਆਪਦਾ ਪਰਿਵਾਰ ਨਹੀਂ ਚੱਲਦਾ ਸੀ। ਠੀਕ ਹੈ, ਬਜ਼ੁਰਗ ਦੀ ਇੱਕ ਪੈਨਸ਼ਨ ਆ ਜਾਂਦੀ ਸੀ, ਇੱਕ ਅੱਧੇ ਮਸਟੋਲ ਦੇ ਪੈਸੇ ਆ ਜਾਂਦੇ ਸੀ, ਗਰੀਬ ਬੰਦੇ ਦਾ ਗੁਜ਼ਾਰਾ ਚੱਲ ਰਿਹਾ ਸੀਗਾ, ਗਰੀਬ ਬੰਦੇ ਦੀ ਮਤਲਬ ਕਿ ਕਬੀਲਦਾਰੀ ਚੱਲ ਰਹੀ ਸੀ, ਖਾਸ ਤੌਰ ਤੇ ਔਰਤਾਂ, ਕਿਉਂਕਿ ਔਰਤਾਂ ਬਾਹਰ ਨਹੀਂ ਜਾ ਸਕਦੀਆਂ ਕੰਮ ਕਰਨ ਵਾਸਤੇ, ਬੰਦਾ ਤਾਂ ਬਾਹਰ ਵਗ ਜੂਗਾ। ਇਸ ਕਾਨੂੰਨ ਦੇ ਵਿੱਚ ਔਰਤਾਂ ਨੂੰ ਬਹੁਤ ਵੱਡਾ ਕੰਮ ਮਿਲਦਾ ਸੀ ਤੇ ਅੱਜ ਇਹ ਕਾਨੂੰਨ ਦੇ ਤਹਿਤ ਜਿਹੜੇ ਕੰਮ ਬੰਦ ਹੋ ਗਏ। ਹੁਣ ਕੰਮ ਕਿਹੜੇ ਰਹਿ ਗਏ ਜੀ? ਬੂਟੇ ਲਾਉਣਾ, ਬੂਟਿਆਂ ਨੂੰ ਪਾਣੀ ਦੇਣਾ, ਮਤਲਬ ਉਹ ਕੰਮ ਛੱਡਤੇ ਕੇਂਦਰ ਸਰਕਾਰ ਨੇ ਜਿਹੜੇ ਕੰਮਾਂ ਦੇ ਉੱਤੇ ਵੀਹ ਵੀਹ ਬੰਦਿਆਂ ਦੀ ਲੋੜ ਆ ਜਾਂ ਦਸ ਬੰਦਿਆਂ ਦੀ ਲੋੜ ਆ ਜਾਂ ਪੰਜ ਬੰਦਿਆਂ ਦੀ, ਬਾਕੀ ਘਰਾਂ ਦੇ ਵਿੱਚ ਵਿਹਲੇ ਬੈਠੇ ਨੇ। ਔਰ ਨਵੇਂ ਕਾਨੂੰਨ ਦੇ ਵਿੱਚ ਕੋਈ ਬੇਰੁਜ਼ਗਾਰੀ ਭੱਤਾ ਨਹੀਂ, ਕੋਈ ਮਜ਼ਦੂਰ ਅਰਜ਼ੀ ਦੇ ਕੇ ਕੰਮ ਨਹੀਂ ਮੰਗ ਸਕਦਾ। ਔਰ ਹੋਰ ਵੀ ਵੱਡਾ ਜਿਹੜਾ ਧੋਖਾ ਕੀਤਾ ਜੀ, ਨਵੇਂ ਕਾਨੂੰਨ ਦੇ ਵਿੱਚ ਇਹ ਕਰਤਾ ਵੀ ਕੰਮ ਕੀਤੇ ਦੀ ਮਿਣਤੀ ਹੋਊਗੀ, ਫਿਰ ਅਸੀਂ ਕੈਟਾਗਰੀ ਬਣਾਵਾਂਗੇ, ਯੰਗ ਮਜ਼ਦੂਰ ਕਿਹੜੇ ਨੇ, ਬਜ਼ੁਰਗ ਕਿਹੜੇ ਨੇ, ਉਹਨਾਂ ਦੇ ਆਧਾਰ ਤੇ ਫਿਰ ਮਿਣਤੀ ਹੋਊਗੀ ਤੇ ਉਹ ਮਿਣ ਕੇ ਜਿਹੜਾ ਕੰਮ ਦਿੱਤਾ ਜਾਊਗਾ ਉਸ ਕੰਮ ਨੂੰ ਜੇ ਬੰਦਾ ਬਾਰਾਂ ਘੰਟਿਆਂ ਤੱਕ ਕਰ ਦੂਗਾ ਤਾਂ ਫਿਰ ਮਜ਼ਦੂਰ ਦੀ ਦਿਹਾੜੀ ਪਊਗੀ, ਨਹੀਂ ਮਜ਼ਦੂਰ ਦੀ ਦਿਹਾੜੀ ਨਹੀਂ। ਇਹ ਸਭ ਤੋਂ ਵੱਡਾ ਮੰਨ ਕੇ ਜਿਹੜਾ ਹਮਲਾ ਮਜ਼ਦੂਰਾਂ ਦੇ ਉੱਤੇ, ਰੋਜੀ ਰੋਟੀ ਖੋਹਣ ਦਾ। ਹੁਣ ਬਜ਼ੁਰਗ ਨੇ ਜਿਹੜੇ ਜੀ ਪੈਂਹਠ ਪੈਂਹਠ
ਯਾਨੀ ਹਿਸਾਬ ਨਾਲ ਕਿੰਨੀ ਛੇਤੀ ਕੰਮ ਕਰਦੇ ਹੋ, ਜਿਹੜਾ ਕੰਮ ਛੇਤੀ ਕਰੂਗਾ ਜਾਂ ਇੱਕ ਨਿਰਧਾਰਤ ਸਮੇਂ 'ਚ ਕਰੇਗਾ, ਉਸੇ ਨੂੰ ਮਜ਼ਦੂਰੀ ਮਿਲੇਗੀ।
ਉਸੇ ਨੂੰ ਮਜ਼ਦੂਰੀ। ਔਰ ਇਹਦੇ ਇਹਦੇ ਵਿੱਚ ਜਿਹੜਾ ਲੇਬਰ ਕੋਡ ਆ ਪਾਸ ਕੀਤੇ ਨੇ ਸਰਕਾਰ ਨੇ ਚਾਰ, ਉਹਨੂੰ ਵੀ ਲਾਗੂ ਕਰਤਾ ਜੀ ਬਾਰਾਂ ਘੰਟੇ ਦਾ। ਨਰੇਗਾ ਨਵੇਂ ਕਾਨੂੰਨ ਦੇ ਵਿੱਚ ਪਾਤਾ ਵੀ ਜਿਹੜਾ ਮਿਣ ਕੇ ਕੰਮ ਦਿੱਤਾ ਜਾਊਗਾ ਉਹਨੂੰ ਬਾਰਾਂ ਘੰਟਿਆਂ ਤੱਕ ਜਿਹੜਾ ਬੰਦਾ ਕੰਮ ਕਰ ਦੂਗਾ ਪੂਰਾ, ਉਹਨੂੰ ਦਿਹਾੜੀ ਮਿਲੂਗੀ, ਬਾਕੀ ਦਿਹਾੜੀ ਨਹੀਂ ਮਿਲੂਗੀ। ਤੇ ਬਾਰਾਂ ਘੰਟਿਆਂ ਦਾ ਵੀ ਕਾਨੂੰਨ ਦੇ ਵਿੱਚ ਲਾਗੂ ਕਰਤਾ। ਪਿਛਲੇ ਪੁਰਾਣੇ ਕਾਨੂੰਨ ਦੇ ਵਿੱਚ ਕੋਈ ਪੁਰਾਣੇ ਕਾਨੂੰਨ ਦੇ ਵਿੱਚ ਸੱਤ ਘੰਟੇ ਕੰਮ ਸੀ, ਇੱਕ ਘੰਟਾ ਉਹਦੇ ਵਿੱਚ ਰੈਸਟ ਸੀ ਚਾਹ ਪਾਣੀ ਦੀ, ਛੇ ਘੰਟੇ ਕੰਮ ਕਰਨਾ ਸੀ। ਪਰ ਨਵੇਂ ਕਾਨੂੰਨ ਦੇ ਵਿੱਚ ਬਾਰਾਂ ਘੰਟੇ ਲਾਤਾ ਇਹਨਾਂ ਨੇ। ਇੱਕ ਵੱਡਾ ਮਤਲਬ ਕਿ ਹਮਲਾ ਮਜ਼ਦੂਰਾਂ ਦੇ ਉੱਤੇ, ਜਿਹਦਾ ਅਸੀਂ ਵਿਰੋਧ ਕਰ ਰਹੇ ਹਾਂ।
ਹੁਣ ਵਿਧਾਨ ਸਭਾ 'ਚ ਮਤਾ ਪਾਸ ਹੋਇਆ, ਉਹਦੇ ਕੋਈ ਮਾਇਨੇ ਹੈਗੇ ਆ? ਉਹਦੇ ਨਾਲ ਕੀ ਫਰਕ ਪਊ?
ਉਹਦੇ ਨਾਲ ਕੁਛ ਫਰਕ ਨਹੀਂ ਪੈਣਾ ਜੀ। ਪੰਜਾਬ ਦੀ ਸਰਕਾਰ ਨੇ, ਆਪ ਸਰਕਾਰ ਨੇ ਸਿਰਫ ਇਹ ਡਰਾਮਾ ਕੀਤਾ ਦਿਖਾਉਣ ਦੇ ਨੇ ਵੀ ਦੇਖੋ ਅਸੀਂ ਮਜ਼ਦੂਰਾਂ ਦੇ ਪੱਖੀ ਹਾਂ, ਜੀ ਰਾਮ ਜੀ ਦੇ ਖਿਲਾਫ ਅਸੀਂ ਕਾਨੂੰਨ ਪਾਸ ਮਤਾ ਪਾਸ ਕਰਤਾ। ਅਸੀਂ ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਪੰਜਾਬ ਦੇ ਮਜ਼ਦੂਰ ਤੁਹਾਡੇ ਨਾਲ ਚੱਲਣ ਨੂੰ ਤਿਆਰ ਨੇ, ਲੱਗੂ ਕਰੋ ਅਗਵਾਈ, ਦਿੱਲੀ ਨੂੰ ਚੱਲੀਏ। ਤੁਸੀਂ ਹਰ ਮਸਲੇ ਤੇ ਦਿੱਲੀ ਵੱਲ ਤੁਰ ਪੈਂਦੇ ਹੋ, ਜੇ ਤੁਹਾਡਾ ਕੋਈ ਮਿਲ ਕੇ ਲੀਡਰ ਫੜਿਆ ਜਾਵੇ ਤੁਸੀਂ ਜਾ ਕੇ ਦਰੀ ਵਿਛਾ ਲੈਂਦੇ ਹੋ। ਅੱਜ ਪੰਜਾਬ ਦੇ ਸਤਾਈ ਲੱਖ ਮਜ਼ਦੂਰਾਂ ਦਾ ਰੋਜੀ ਰੋਟੀ ਦਾ ਸਵਾਲ ਹੈ, ਅੱਜ ਕਿਉਂ ਨਹੀਂ ਦਰੀ ਉੱਥੇ ਵਿਛਾਉਂਦੇ? ਅਸੀਂ ਸਾਰੇ ਪੰਜਾਬ ਦੇ ਮਜ਼ਦੂਰ ਤੁਹਾਡੀ ਅਗਵਾਈ ਕਬੂਲਣ ਨੂੰ ਤਿਆਰ ਹਾਂ, ਚਲੋ। ਹੁਣ ਵਿਧਾਨ ਸਭਾ ਦੇ ਵਿੱਚ ਜੀ ਰਾਮ ਜੀ ਦਾ ਮਤਾ ਤਾਂ ਪਾਸ ਕਰਤਾ, ਇਸੇ ਸਰਕਾਰ ਨੇ ਚਾਰ ਨਵੇਂ ਲੇਬਰ ਕੋਡ ਲਾਗੂ ਕੀਤੇ ਨੇ, ਉਹਦੇ ਬਾਰੇ ਚੁੱਪ ਨੇ ਜੀ। ਦੋ ਹਜ਼ਾਰ ਪੱਚੀ ਬਿੱਲ ਹੈ ਜਿਹੜਾ, ਉਹਦੇ ਬਾਰੇ ਚੁੱਪ ਨੇ।
ਕੱਲਾ ਜੀ ਰਾਮ ਜੀ ਦੇ ਖਿਲਾਫ ਬੋਲ ਕੇ ਤਾਂ ਮਜ਼ਦੂਰਾਂ ਦਾ ਭਲਾ ਨਹੀਂ ਹੋਣਾ। ਮੈਂ ਤਾਂ ਪਹਿਲਾਂ ਕਿਹਾ, ਸਾਡੀ ਜਥੇਬੰਦੀ ਅਸੀਂ ਨਾਂ ਦਾ ਜਮਾ ਵਿਰੋਧ ਨਹੀਂ ਕਰਦੇ। ਅਸੀਂ ਕਹਿੰਦੇ ਜੀ ਮੋਦੀ ਜੀ ਰੱਖ ਲਓ, ਮਜ਼ਦੂਰਾਂ ਨੂੰ ਤਿੰਨ ਸੌ ਦਿਨ ਕੰਮ ਦਿਓ, ਹਜ਼ਾਰ ਰੁਪਏ ਦਿਹਾੜੀ ਦਿਓ, ਹਰੇਕ ਬੰਦੇ ਨੂੰ ਕੰਮ ਦਿਓ। ਨਾਂ ਨਾਲ ਕੀ ਹੈ? ਨਾ ਤਾਂ ਜੋ ਕਾਂਗਰਸ ਨੇ ਮਹਾਤਮਾ ਗਾਂਧੀ ਜੀ ਦਾ ਨਾਂ ਰੱਖਤਾ, ਬੀਜੇਪੀ ਵਾਲੇ ਨੇ ਰਾਮ ਜੀ ਦਾ ਨਾਂ ਰੱਖਤਾ, ਕੱਲ ਨੂੰ ਕੋਈ ਹੋਰ ਆ ਗਿਆ ਤਾਂ ਮਤਲਬ ਹੋਰ ਕੋਈ ਨਾਂ ਰੱਖ ਦੂਗਾ। ਸਾਡੀ ਨਾਮ ਨਾਲ ਕੋਈ ਆਪੱਤੀ ਨਹੀਂ, ਸਾਡਾ ਹੈਗਾ ਕਿ ਮਜ਼ਦੂਰ ਦਾ ਭਲਾ ਹੋਣਾ ਚਾਹੀਦਾ, ਮਜ਼ਦੂਰ ਨੂੰ ਰੁਜ਼ਗਾਰ ਦੀ ਗਰੰਟੀ ਹੈ ਜਾਂ ਨਹੀਂ ਹੈਗੀ, ਉਹਦੀ ਰੋਜੀ ਰੋਟੀ ਦੇ ਵਿੱਚ ਵਾਧਾ ਹੋਇਆ ਜਾਂ ਨਹੀਂ ਹੋਇਆ, ਉਹ ਇਹਨਾਂ ਨੇ ਖਤਮ ਕਰ ਦਿੱਤਾ।
ਭਗਵਾਨ ਜੀ, ਇੱਕ ਆਖਰੀ ਸਵਾਲ ਨਾਲ ਮੈਂ ਸਮਾਪਤੀ ਕਰੂੰਗਾ। ਪਿਛਲੇ ਦਿਨੀ ਕੁਝ ਜਿਹੜੀਆਂ ਕਿਸਾਨ ਜਥੇਬੰਦੀਆਂ ਜਾਂ ਕੁਝ ਕਿਸਾਨ ਆਗੂ ਜਦੋਂ ਜਾ ਰਹੇ ਸੀ ਰਾਹ ਦੇ ਵਿੱਚ ਇਸ ਦਾ ਵਿਰੋਧ ਕਰਨ ਦੇ ਲਈ, ਕਿਉਂਕਿ ਪਿਛਲੇ ਦਿਨਾਂ ਦੌਰਾਨ ਲਗਾਤਾਰ ਪ੍ਰਦਰਸ਼ਨ ਹੋ ਰਹੇ ਨੇ, ਤਾਂ ਕਿਸਾਨ ਆਗੂ ਨੇ ਆਪਣਾ ਤਜਰਬਾ ਸਾਂਝਾ ਕੀਤਾ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਰਾਹ 'ਚ ਗੱਲ ਹੋਈ ਕਿਸੇ ਮਨਰੇਗਾ ਮਜ਼ਦੂਰ ਦੇ ਨਾਲ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਵਿਰੋਧ ਕਿਉਂ ਕਰ ਰਹੇ ਹੋ, ਇਹ ਤਾਂ ਹੁਣ ਸੌ ਦਿਨਾਂ ਤੋਂ ਵਧਾ ਕੇ ਇੱਕ ਸੌ ਪੱਚੀ ਦਿਨ ਕਰ ਦਿੱਤੇ ਗਏ, ਸਾਡਾ ਰੁਜ਼ਗਾਰ ਵਧੇਗਾ। ਤੇ ਬਾਅਦ 'ਚ ਉਹਨਾਂ ਨੇ ਪੰਜਾਬ ਦੀ ਜਿਹੜੀ ਮੌਜੂਦਾ ਆਰਥਿਕ ਸਥਿਤੀ ਹੈ ਉਹਨੂੰ ਲੈ ਕੇ ਸਵਾਲ ਕੀਤਾ ਸੀ, ਕਿਉਂਕਿ ਬੁਢਾਪਾ ਪੈਨਸ਼ਨ ਦਾ ਰੌਲਾ ਹੈ। ਕਹਿੰਦੇ ਉਹਨਾਂ ਨੂੰ ਇੱਕ ਸਵਾਲ ਕੀਤਾ ਕਿ ਜਿਹੜੀ ਬੁਢਾਪਾ ਪੈਨਸ਼ਨ ਹੈ ਉਹ ਆ ਰਹੀ ਹੈ, ਤੇ ਉਹਨਾਂ ਨੇ ਕਿਹਾ ਕਿ ਨਹੀਂ, ਨਹੀਂ ਆ ਰਹੀ ਹੈ। ਤੇ ਉਹਨਾਂ ਨੇ ਕਿਹਾ ਕਿ ਜੇ ਪੰਜਾਬ ਦੇ ਵਿੱਚ ਇਸ ਵੇਲੇ ਬੁਢਾਪਾ ਪੈਨਸ਼ਨ ਨਹੀਂ ਦਿੱਤੀ ਜਾ ਰਹੀ ਤਾਂ ਤੁਸੀਂ ਹਿਸਾਬ ਲਾ ਲਓ ਜਦੋਂ ਚਾਲੀ ਪਰਸੈਂਟ ਦਾ ਹਿੱਸਾ ਹੋ ਗਿਆ ਤਾਂ ਫਿਰ ਮਨਰੇਗਾ ਮਜ਼ਦੂਰਾਂ ਦੇ ਪੈਸੇ ਕਿੱਥੋਂ ਆਉਣਗੇ। ਤੁਸੀਂ ਜਦੋਂ ਹੁਣ ਮਜ਼ਦੂਰਾਂ 'ਚ ਜਾ ਰਹੇ ਹੋ, ਮਨਰੇਗਾ ਮਜ਼ਦੂਰਾਂ 'ਚ, ਉਹਨਾਂ ਨੂੰ ਤੁਸੀਂ ਕਿਸ ਤਰੀਕੇ ਲਾਮਬੰਦ ਕਰ ਰਹੇ ਹੋ, ਉਹਨਾਂ ਦੇ ਸਾਹਮਣੇ ਤੁਸੀਂ ਕਿਹੜੀ ਗੱਲ ਰੱਖਦੇ ਹੋ ਜਿਹੜੀ ਉਹਨਾਂ ਨੂੰ ਸਭ ਤੋਂ ਅਹਿਮ ਜਿਹੜੀ ਸਮਝਣ ਦੀ ਲੋੜ ਹੈ?
ਅਸੀਂ ਜਿਹੜਾ ਮਜ਼ਦੂਰਾਂ ਨੂੰ ਲਾਮਬੰਦ ਕਰ ਰਹੇ ਹਾਂ ਜੀ, ਦੋ ਤਿੰਨ ਮੁੱਦਿਆਂ ਦੇ ਉੱਤੇ ਅਸੀਂ ਲਾਮਬੰਦ ਕਰ ਰਹੇ ਹਾਂ। ਪਹਿਲਾਂ ਤਾਂ ਨਰੇਗਾ ਦਾ, ਰੋਜੀ ਰੋਟੀ ਦਾ, ਕਿਉਂਕਿ ਅੱਜ ਜੇ ਤੁਸੀਂ ਜਾ ਕੇ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਗਰੀਬਾਂ ਦੇ ਚੁੱਲ੍ਹੇ ਠੰਡੇ ਹੋ ਚੁੱਕੇ ਨੇ ਮਨਰੇਗਾ ਦੇ ਕਾਰਨ। ਔਰ ਆਮ ਆਦਮੀ ਪਾਰਟੀ ਜਦੋਂ ਦੀ ਸੱਤਾ ਦੇ ਵਿੱਚ ਆਈ ਹੈ, ਇਹਨੇ ਆਉਣ ਸਾਰ ਮਜ਼ਦੂਰਾਂ ਨੂੰ, ਦਲਿਤਾਂ ਨੂੰ ਕੋਈ ਨਵੀਂ ਚੀਜ਼ ਦੇਣ ਤਾਂ ਦੂਰ ਦੀ ਗੱਲ ਹੈ, ਜਿਹੜੀ ਦੋ ਰੁਪਏ ਕਿਲੋ ਕਣਕ ਮਿਲਦੀ ਸੀ ਗਰੀਬਾਂ ਨੂੰ, ਉਹ ਬੰਦ ਕਰ ਦਿੱਤੀ ਗਈ ਹੈ। ਹੁਣ ਦੋ ਰੁਪਏ ਕਿਲੋ ਵਾਲੀ ਕਣਕ ਪੰਜਾਬ ਦੀ ਸਰਕਾਰ ਪੰਜਾਬ ਦੇ ਮਜ਼ਦੂਰਾਂ ਨੂੰ ਨਹੀਂ ਦਿੰਦੀ, ਸਿਰਫ ਤੇ ਸਿਰਫ ਮੰਨ ਕੇ ਕੇਂਦਰ ਵੱਲੋਂ ਜੋ ਮੰਨ ਕੇ ਪੰਜ ਕਿਲੋ ਕਣਕ ਆਉਂਦੀ ਹੈ ਉਹੀ ਉਹੀ ਦਿੱਤੀ ਜਾ ਰਹੀ ਹੈ। ਮਤਲਬ ਗਰੀਬਾਂ ਤੋਂ ਕਣਕ ਖੋਹ ਲਈ, ਗਰੀਬਾਂ ਤੋਂ ਰੁਜ਼ਗਾਰ ਖੋਹ ਲਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਮਤਲਬ ਕਿ ਕੰਮ ਦੇ ਘੰਟੇ ਨੇ ਉਹ ਬਾਰਾਂ ਕਰ ਕੀਤੇ ਜਾ ਰਹੇ ਨੇ, ਮਤਲਬ ਬਾਰਾਂ ਘੰਟੇ ਤੱਕ ਮਤਲਬ ਕਿ ਗਰੀਬ ਦਾ ਚੰਮ ਲਾਹਿਆ ਜਾਊਗਾ। ਔਰ ਬਿਜਲੀ ਬਿੱਲ ਜਿਹੜਾ ਦੋ ਹਜ਼ਾਰ ਪੱਚੀ ਹੈ, ਇਹ ਇਹਦੇ ਤਹਿਤ ਤਾਂ ਜੇ ਕਹਿ ਲਿਆ ਜਾਵੇ ਪੂਰੇ ਮਤਲਬ ਕਿ ਸਮਾਜ ਦੇ ਅੰਦਰ ਹੀ ਹਨੇਰਾ ਕਰਨ ਦੇ ਮਤਲਬ ਕਿ ਇੱਕ ਨੀਤੀ ਹੈ। ਅਸੀਂ ਇਹਨਾਂ ਮੁੱਦਿਆਂ ਦੇ ਉੱਤੇ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ, ਖਾਸ ਤੌਰ ਤੇ ਬੇਜ਼ਮੀਨੇ ਮਜ਼ਦੂਰਾਂ ਨੂੰ, ਉਹ ਕਿਸੇ ਵੀ ਜਾਤ ਦੇ ਨੇ, ਕਿਸੇ ਵੀ ਧਰਮ ਦੇ ਨੇ, ਪੇਂਡੂ ਤੇ ਸ਼ਹਿਰੀ ਗਰੀਬਾਂ ਨੂੰ, ਕਿ ਜਿਵੇਂ ਕਿਸਾਨ ਜਥੇਬੰਦ ਹੋ ਕੇ ਉਹਨਾਂ ਨੇ ਆਪਦੀ ਇੱਕ ਤਾਕਤ ਬਣਾਈ ਹੈ, ਮਜ਼ਦੂਰਾਂ ਨੂੰ ਵੀ ਇੱਕ ਪਾਵਰ ਖੜੀ ਕਰਨੀ ਚਾਹੀਦੀ ਹੈ। ਮਜ਼ਦੂਰ ਮੁਕਤੀ ਮੋਰਚਾ ਆਜ਼ਾਦਾਨਾ ਤੌਰ ਤੇ ਅਸੀਂ ਪਿੰਡਾਂ ਦੇ ਅੰਦਰ ਲਾਮਬੰਦੀ ਕਰ ਰਹੇ ਹਾਂ। ਅੱਜ ਬਰਨਾਲੇ ਦੇ ਵਿੱਚ ਇੱਕ ਸੂਬਾ ਪੱਧਰੀ ਕਨਵੈਨਸ਼ਨ ਹੋ ਰਹੀ ਹੈ ਜੀ ਸਾਡੀ। ਅਸੀਂ ਸਾਂਝੀ ਕਨਵੈਨਸ਼ਨ ਰੱਖੀ ਹੈ, ਮਤਲਬ ਕਿ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਨਰੇਗਾ 'ਚ ਕੰਮ ਕਰਦੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡਾ ਇਕੱਠ ਕਰ ਰਹੇ ਹਾਂ ਇਸ ਮਸਲੇ ਦੇ ਉੱਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਖਿਲਾਫ। ਪੰਜਾਬ ਸਰਕਾਰ ਤੋਂ ਅਸੀਂ ਇਹ ਸਵਾਲ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਅੱਠ ਮਹੀਨਿਆਂ ਤੋਂ ਤੁਸੀਂ ਪੰਜਾਬ ਦੇ ਵਿੱਚ ਕੰਮ ਬੰਦ ਕੀਤਾ, ਉਹ ਕਿਉਂ ਕੀਤਾ? ਕਿਉਂਕਿ ਇਕੱਤੀ ਮਾਰਚ ਤੱਕ ਪੰਜਾਬ ਦੀ ਸਰਕਾਰ ਨੇ ਨਰੇਗਾ ਮਜ਼ਦੂਰਾਂ ਨੂੰ ਕੰਮ ਦੇਣਾ ਜੀ। ਬਜਟ ਤਾਂ ਆਇਆ ਹੋਇਆ ਹੈਗਾ, ਪੈਸਾ ਆਇਆ ਹੋਇਆ ਹੈਗਾ। ਨਰੇਗਾ ਦਾ ਜਿਹੜਾ ਨਵਾਂ ਸਾਲ ਹੈ ਉਹ ਇੱਕ ਅਪ੍ਰੈਲ ਤੋਂ ਚੜ੍ਹਦਾ ਜੀ, ਇੱਕ ਜਨਵਰੀ ਤੋਂ ਨਹੀਂ ਚੜ੍ਹਦਾ। ਇਕੱਤੀ ਮਾਰਚ ਤੱਕ ਪੰਜਾਬ ਦੀ ਸਰਕਾਰ ਨੇ ਨਰੇਗਾ ਮਜ਼ਦੂਰਾਂ ਨੂੰ ਕੰਮ ਦੇਣਾ, ਪਰ ਇਹਨਾਂ ਨੇ ਅਪ੍ਰੈਲ ਤੋਂ ਹੀ ਕੰਮ ਬੰਦ ਕਰ ਦਿੱਤਾ ਗਿਆ। ਇਸ ਕਰਕੇ ਅਸੀਂ ਇਕੱਲਾ ਇਹਦੇ ਵਿੱਚ ਬੀਜੇਪੀ ਨੂੰ ਨਹੀਂ ਭਾਗੀਦਾਰ ਮੰਨਦੇ। ਇਹਦੇ ਇਸ ਕਾਨੂੰਨ ਨੂੰ ਖਤਮ ਕਰਨ, ਇਸ ਕਾਨੂੰਨ ਦੇ ਤਹਿਤ ਗਰੀਬਾਂ ਤੋਂ ਰੁਜ਼ਗਾਰ ਖੋਹਣ ਲਈ ਆਪ ਤੇ ਬੀਜੇਪੀ ਨੂੰ ਮਿਲ ਕੇ ਅਸੀਂ ਦੋਨਾਂ ਨੂੰ ਬਰਾਬਰ ਮੰਨਦੇ ਹਾਂ ਵੀ ਇਹ ਦੋਨੇ ਗਰੀਬਾਂ ਦਾ ਰੁਜ਼ਗਾਰ ਖੋਹਣ ਲਈ ਨੇ। ਇਹਨਾਂ ਮੁੱਦਿਆਂ ਦੇ ਉੱਤੇ ਅਸੀਂ ਲਾਮਬੰਦ ਕਰ ਰਹੇ
ਸ਼ੁਕਰੀਆ ਭਗਵਾਨ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਸਾਡੇ ਨਾਲ ਜੁੜੇ ਤੇ ਭਵਿੱਖ ਦੇ ਵਿੱਚ ਵੀ ਅਸੀਂ ਉਮੀਦ ਕਰਦੇ।
ਹਾਂ। ਤੁਹਾਡਾ ਵੀ ਸ਼ੁਕਰੀਆ ਜੀ, ਮਿਹਰਬਾਨੀ, ਤੁਸੀਂ ਮਜ਼ਦੂਰਾਂ ਦੀ ਆਵਾਜ਼ ਨੂੰ ਹੋਰ ਅੱਗੇ ਤੱਕ ਪਹੁੰਚਾਉਣ ਲਈ ਜੋ ਸਾਡਾ ਸਾਥ ਦਿੱਤਾ, ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਹਾਂ।